ਫਗਵਾੜਾ ਵਿਖੇ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਕੈਂਥ ਦੀ ਧਰਮ ਪਤਨੀ ਸਮਾਜ ਸੇਵਕਾ ਅਨੀਤਾ ਸੋਮ ਪ੍ਰਕਾਸ਼ ਦੀ ਅਗਵਾਈ ਵਿੱਚ 1100 ਨਵ ਜੰਮੀਆਂ ਬੱਚੀਆਂ ਦੀ ਲੋਹੜੀ ਦਾ ਸਮਾਗਮ ਦੀਆਂ ਤਿਆਰੀਆਂ ਹੋਈਆਂ ਮੁਕੰਮਲ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਕੱਲ 11 ਤਰੀਕ ਸ਼ਨੀਵਾਰ 1100 ਲੜਕੀਆਂ ਦੀ ਲੋਹੜੀ ਪਾ ਰਹੇ ਆ, ਉਹਦੀਆਂ ਤਿਆਰੀਆਂ ਚੱਲ ਰਹੀਆਂ ਆ। ਮੈਂ ਆਪਣੀਆਂ ਭੈਣਾਂ ਨੂੰ, ਬੇਟੀਆਂ ਨੂੰ ਅਪੀਲ ਕਰਦੀ ਆ ਕਿ ਬੱਚੀਆਂ ਨੂੰ ਲੈ ਕੇ ਤੁਸੀਂ ਗਰਾਊਂਡ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਪਹੁੰਚੋ, ਕਿਉਂਕਿ ਤਿਆਰੀਆਂ ਮੁਕੰਮਲ ਹੈ। ਬੱਚਿਆਂ ਦੇ ਲੱਕੀ ਡਰਾ ਵੀ ਕੱਢੇ ਜਾਣੇ ਆ, ਬੱਚਿਆਂ ਨੂੰ ਗਿਫਟ ਵੀ ਦੇਣੇ ਆ, ਕਿਉਂਕਿ ਬੇਟੀਆਂ ਦੀ ਲੋਹੜੀ ਆ, ਬੇਟੀਆਂ ਦਾ ਸਤਿਕਾਰ ਹੈ, ਸਾਨੂੰ ਰਲ ਕੇ ਕਰਨਾ ਚਾਹੀਦਾ ਸਾਰਿਆਂ ਨੂੰ। ਮੈਂ ਸਭ ਨੂੰ ਅਪੀਲ ਕਰਦੀ ਆ ਕਿ ਕੱਲ ਨੂੰ 11:30 ਵਜੇ, ਦਿਨ ਸ਼ਨੀਵਾਰ, ਤਰੀਕ 11, 11:30 ਵਜੇ ਪੰਡਾਲ ਦੇ ਵਿੱਚ ਪਹੁੰਚੋ। ਓਂਕਾਰ ਨਗਰ ਗਰਾਊਂਡ ਦੇ ਵਿੱਚ ਸਾਰੇ ਪਹੁੰਚ ਕੇ ਬੱਚਿਆਂ ਦੀ ਲੋਹੜੀ ਦੇ ਵਿੱਚ ਯੋਗਦਾਨ ਪਾਓ, ਬੱਚਿਆਂ ਨੂੰ ਆਸ਼ੀਰਵਾਦ ਦਿਓ। ਧੰਨਵਾਦ।